21ਵਾਰ 2024 ਨੂੰ ਸ਼ਾਮ 6:30 ਵਜੇ ਸਾਨੂੰ ਤਲਾਹ ਮਿਲੀ ਸੀ ਕਿ ਮਲਤਾਨੀਆ ਰੋਡ ਤੇ ਡੀਡੀ ਡਾਵਰ ਦੇ ਕੋਲ ਜਿਹੜਾ ਹੈਗਾ ਇੱਕ ਫੈਰਿੰਗ ਹੋਈ ਹੈ ਤਾਂ ਜਦੋਂ ਅਸੀਂ ਮੌਕੇ ਤੇ ਉੱਥੇ ਪਹੁੰਚੇ ਸਾਡੇ ਨੇੜਲੇ ਪਿੰਡ ਜੂੜ ਦੇ ਵਿੱਚ ਭਗਵੰਤ ਮਾਨ ਵੱਲੋਂ ਮਹੀਮ ਤਹਿਤ ਪਿੰਡ ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹੈ ਜਿਹੜੇ ਕਿ ਕਦੇ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਯਤਨਾ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ ਸਗੋਂ ਮੋਹੱਲਿਆਂ ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਤੁਹਾਡੇ ਦਵਾਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਹਨ ਜਿੱਥੇ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਨ੍ਹਾਂ ਕੈਂਪਾਂ 'ਚ ਸਬੰਧਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ ਜਿਸ ਕਰਕੇ ਬਿਨਾਂ ਖੱਜਲ-ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ ਹਜ਼ਾਰਾਂ ਲੋਕ ਇਸ ਦਾ ਫਾਇਦਾ ਲੈ ਚੁੱਕੇ ਹਨ। ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਜਿਸ ਤੇ ਕਾਲ ਕਰਕੇ ਆਪਣੀ ਸੁਖਹੁਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ 1076 ਨੰਬਰ ਹੈ ਤੁਸੀਂ ਡਾਇਲ ਕਰੋਗੇ ਮੂਰੋ ਸਰਕਾਰੀ ਅਫਸਰ ਚੱਕੂਗਾ ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ ਤੁਹਾਡੇ ਘਰੇ ਆਜੂਗਾ ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ ਉਹਦੇ ਕੋਲੇ ਘੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੈਟ੍ਰਿਕ ਇਕੁਪਮੈਂਟ ਹੋਣਗੇ ਤੀਜੇ ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਪੜਾ ਕੇ ਜਾਊਗਾ ਨਾਂ ਪਤਾ ਲੱਗ ਗਿਆ ਕਿ ਸਾਡਾ ਰਿਟਾਇਰਡ ਇਨਸਪੈਕਟਰ ਹੈਗਾ ਓਮ ਪ੍ਰਕਾਸ਼ ਉਹਦੇ ਕੁਝ ਨਾਮਲੂਕ ਵਿਅਕਤੀ ਨੇ ਜਿਹੜਾ ਸੀ ਉਹਦੇ ਫੈਰ ਮਾਰੇ ਹੈਗੇ ਹਸਪੀਟਲ ਜਾ ਕੇ ਦੀ ਡੈਥ ਹੋ ਗਈ ਹੈ ਇਹਦੇ ਸਬੰਧ ਵਿੱਚ ਐਸਐਸਓ ਕਨਾਲ ਤੇ ਉਹਦੀ ਟੀਮ ਨੇ ਜਿਹੜੀ ਸੀ ਮਾਨਯੋਗ ਐਸਐਸਪੀ ਸਾਹਿਬ ਬਟੰਡਾ ਅਨਿਤ ਕੌਂਡਲ ਜੀ ਆਈਪੀਐਸ ਸਾਹਿਬ ਜੀ ਦੀ ਰਹਿਨਮਾਈ ਹੇਠ ਜਿਹੜੀ ਸੀ ਦੀ ਡੁਗਾਈ ਨਾਲ ਪੜਤਾਲ ਸ਼ੁਰੂ ਕੀਤੀ ਤਾਂ ਦੌਰਾਨੇ ਪੜਤਾਲ ਜਿਹੜੇ ਤੱਥ ਸਾਹਮਣੇ ਆਏ ਉਹ ਇਹ ਹੈ ਕਿ ਅਰਸ਼ਾ ਗਰੀਬ 7 18 ਸਾਲ ਤੋਂ ਜਿਹੜਾ ਸੀ ਓਮ ਪ੍ਰਕਾਸ਼ ਆਪਦੇ ਘਰ ਨਹੀਂ ਗਿਆ ਸੀਗਾ ਜਿਹਦਾ ਆਪਦੇ ਫੈਮਿਲੀ ਨਾਲ ਡਿਸਪਿਊਟ ਚੱਲ ਰਿਆ ਸੀ ਉਹਦਾ ਆਪਣੀ ਵਾਈਫ ਤੇ ਨਾਲ ਜਿਹੜਾ ਸੀਗਾ ਡਾਈਵੋਰਸ ਦਾ ਕੇਸ ਵੀ ਚੱਲ ਰਿਆ ਸੀਗਾ ਤੇ ਖਰਚੇ ਵਗੈਰਾ ਦੇ ਕੇਸ ਵੀ ਜਿਹੜੇ ਬਾਹਰ ਜੋਗ ਅਦਾਲਤ ਦੇ ਵਿੱਚ ਚੱਲ ਰਹੇ ਸੀ ਉਹ ਇੱਥੇ ਰਹਿੰਦਾ ਹੋਰ ਕਰਕੇ ਜਿਹੜਾ ਸੀ ਇਹਨਾਂ ਦਾ ਆਪਸ ਫੈਮਿਲੀ ਡਿਸਪਿਊਟ ਹੋਰ ਕਰਕੇ ਅਸੀਂ ਉਸ ਪਾਸੇ ਨੂੰ ਜਦੋਂ ਚੱਲੇ ਤਾਂ ਐਸਐਚਓ ਕਨਾਲ ਤੋਂ ਦੀ ਟੀਮ ਨੇ ਕੱਲ ਜਿਹੜਾ ਸੀਗਾ ਅ ਹਰਿ ਸਿਮਰਣਜੀਤ ਸਿੰਘ ਉਰਫ ਜੱਗਾ ਜਿਹੜਾ ਕਿ ਅ ਮਰਨ ਵਾਲੇ ਓਮ ਪ੍ਰਕਾਸ਼ ਦਾ ਬੇਟ ਹੈਗਾ ਉਹਨੂੰ ਕੱਲ ਗ੍ਰਿਫਤਾਰ ਕੀਤਾ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕਰਕੇ ਜਿਹੜੀ ਉਹਨੇ ਉਹਦੇ ਮਰਡਰ ਸਮੇਂ ਜਿਹੜੀ ਗਨ ਵਰਤੀ ਸੀ ਉਹ ਵੀ ਰਿਕਵਰ ਕਰ ਲਈ ਹੈ ਤੇ ਜਿਹੜੇ ਦੋ ਖੋਲ ਸੀਗੇ ਉਹ ਵੀ ਕੱਲ ਰਿਕਵਰ ਕਰ ਲਿਆ ਉਹਦੀ ਗੱਲ ਅਸੀਂ ਗ੍ਰਿਫਤਾਰੀ ਪਾ ਲਈ ਹੈ ਅੱਜ ਉਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਹੌਨਰਮੈਂਡ ਹਾਸਲ ਕਰ ਰਹੇ ਸਰ ਇਹ ਕਿੱਥੋਂ ਰਹਿ ਤਸਵੀਰ ਇਹਨੂੰ ਅਮਰਪੁਰਾ ਬਸਤੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤਲਾਹ ਤੇ ਜਿਹੜਾ ਸੀਗਾ ਉਹ ਸਰ ਜੋ ਇਹਨੇ ਰੈਕੋਰਡ ਯੂਜ਼ ਕੀਤੀ ਸੀ ਉਹ ਲਾਇਸੈਂਸੀ ਉਹ ਲਾਇਸੈਂਸੀ ਹੈ ਜੀ ਤੇ ਦੋਸ਼ੀ ਦੇ ਜਿਹੜੀ ਹੈਗੀ ਆ ਉਹ ਨਾਮ ਤੇ ਹੀ ਹੈ ਲਾਇਸੈਂਸ ਸਰ ਮੇਨ ਕਾਰਨ ਜਿਹੜਾ ਮਾਰਨ ਦਾ ਮਤਲਬ ਕੀ ਪਰੋਕਤੀ ਦਾ ਡਿਸਬਿਊਟ ਹੈ ਮਰਨ ਵਾਲੇ ਜਿਹੜੇ ਸਾਡੇ ਇਨਸਪੈਕਟਰ ਓਮ ਪ੍ਰਕਾਸ਼ ਉਹਨਾਂ ਦੀ ਵਾਈਫ ਦਾ ਜਿਹੜਾ 2.5 ਮਹੀਨੇ ਪਹਿਲਾਂ ਡੈਥ ਹੋਈ ਹੈ ਉਹਦੀ ਕਿਸੇ ਬਿਮਾਰੀ ਨਾਲ ਡੈਥ ਹੋਈ ਹੈ ਜਿਹੜਾ ਉਹ ਤਾਂ ਬੇਟਾ ਸੀ ਮੰਨਦਾ ਸੀ ਵੀ ਜਿਹੜੀ ਮਾਤਾ ਮਾਨਸਿਕ ਤੌਰ ਤੇ ਜਿਹੜੀ ਪਰੇਸ਼ਾਨ ਹੋਈ ਜਿਹਦੇ ਕਾਰਨ ਉਹਦੀ ਮੌਤ ਹੋਈ ਹੈ ਇੱਕ ਕਾਰਨ ਇਹਦਾ ਇਹ ਸੀਗਾ ਸੈਕੰਡ ਕਰਨੇ ਤਾਂ ਇਹ ਸੀ ਜਿਹੜੀ ਥੋੜੀ ਬਹੁਤ ਇਹਦੀ ਪ੍ਰਾਪਰਟੀ ਸੀ ਓਮ ਪ੍ਰਕਾਸ਼ ਦੀ ਓਨੇ 4-5 ਮਹੀਨੇ ਪਹਿਲਾਂ ਉਸ ਪ੍ਰਾਪਰਟੀ ਤੇ ਲੋਨ ਲੈ ਲਿਆ ਸੀ ਤਾਂ ਜੋ ਜਿਹੜਾ ਸੀਗਾ ਉਹਦੇ ਲੜਕੀ ਨੂੰ ਜਿਹੜਾ ਸੀ ਹਰਸਿੰਦਰਜੀਤ ਹੈਗਾ ਦੋਸ਼ੀ ਹੈਗਾ ਉਹਨੂੰ ਲੱਗਿਆ ਵੀ ਜਿਹੜੀ ਮੇਰੀ ਪ੍ਰਾਪਰਟੀ ਹੈ ਉਹ ਸਾਰੀ ਤੇ ਲੋਨ ਲੈ ਕੇ ਜਿਹੜਾ ਹੈਗਾ ਮੇਰਾ ਫਾਦਰ ਸਾਰੀ ਪ੍ਰਾਪਰਟੀ ਮੇਰੀ ਖਾ ਜਾਊਗਾ ਜਿੱਤੇ ਇਸੇ ਰੰਜਿਸ਼ ਤਹਿਤ ਜਿਹੜਾ ਸੀਗਾ ਉਹਨੇ ਆਪਣੇ ਫਾਦਰ ਦਾ ਕਤਲ ਕੀਤਾ ਜਿਹੜੇ ਬੇਸਿਕ ਕੰਮ ਕੀ ਕਰਦਾ ਹੈ ਇਹ ਇਹ ਜਿਹੜਾ ਸਕਿਉਰਿਟੀ ਗਾਰਡ ਹੈਗਾ ਜੀ ਜਿਹੜੀ ਵਿਸ਼ਾਲ ਮੈਗਾ ਮਾਰਟ ਤੇ ਹੋਰ ਕਈ ਜਾਥਾ ਮੌਦਾਂ ਤੇ ਜਿਹੜੀਆਂ ਕੈਸ਼ ਵੈਨ again.